ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤਰੀਕ ਹੈਗੀ ਹੈ 23, ਦਿਨ ਸੋਮਵਾਰ। ਕੱਲ ਗੁਰਦੁਆਰਾ ਪ੍ਰਕਾਸ਼ ਅਸਥਾਨ ਭਗਤ ਧੰਨਾ ਜੀ ਕੋਟਾ, ਜਿਹੜਾ ਕਿ ਧੌਲਾ ਕੂਆਂ ਵਿਖੇ ਸੀਗਾ, ਜ਼ਿਲ੍ਹਾ ਟੌਂਕ 'ਚ ਪੈਂਦਾ ਸੀਗਾ, ਉੱਥੋਂ ਅਸੀਂ ਦੁਪਹਿਰ ਨੂੰ ਨਿਕਲੇ ਸੀਗੇ ਤੇ ਰਾਤ ਨੂੰ ਅਸੀਂ ਇੱਥੇ ਕੋਟਾ ਦੇ ਵਿੱਚ ਗੁਰਦੁਆਰਾ ਹੈਗਾ ਅਗੰਮਗੜ੍ਹ ਸਾਹਿਬ, ਜਿਹੜਾ ਕਿ ਮੇਨ ਹਾਈਵੇ ਤੋਂ 7-8 ਕਿਲੋਮੀਟਰ ਹੀ ਅੰਦਰ ਜਾ ਕੇ ਹੈਗਾ, ਬੜਗਾਂਵ ਹੈਗਾ ਪਿੰਡ ਦਾ ਨਾਂ। ਤੇ ਇਹ ਜਿਹੜਾ ਗੁਰਦੁਆਰਾ ਹੈਗਾ, ਇਹ ਹਿਸਟੋਰੀਕਲ ਨਹੀਂ ਹੈਗਾ, ਬਟ ਇਹ ਯਾਤਰਾ ਨੂੰ ਸਪੋਰਟ ਕਰਨ ਲਈ ਇੱਥੇ ਬਾਬਾ ਲੱਖਾ ਸਿੰਘ ਜੀ ਨੇ ਬਣਾਇਆ ਸੀਗਾ। ਤੇ ਇੱਥੇ ਰਹਿਣ ਨੂੰ ਕਮਰੇ ਬਹੁਤ ਵਧੀਆ ਨੇ, ਰਹਿਣ ਦੀ ਫੈਸਿਲਿਟੀ ਬਹੁਤ ਵਧੀਆ, ਗੁਰੂ ਦਾ ਲੰਗਰ ਸਾਰਾ ਕੁਝ ਇੱਥੇ 24 ਘੰਟੇ ਸੇਵਾਵਾਂ ਉਪਲਬਧ ਨੇ।
100 ਕਮਰੇ।
100-150 ਕਮਰਾ ਹੈਗਾ ਇੱਥੇ ਰਹਿਣ ਲਈ, 24 ਘੰਟੇ ਲੰਗਰ ਵੀ ਹੈਗਾ। ਤੇ ਅੱਜ ਹੁਣ ਅਸੀਂ ਇੱਥੋਂ ਸਵੇਰੇ ਨਿਕਲਾਂਗੇ ਤੇ ਅਸੀਂ ਹੁਣ ਜਾਵਾਂਗੇ ਝਾਲਵਾੜ, ਜਿੱਥੇ ਸਥਾਨ ਹੈਗਾ ਭਗਤ ਪੀਪਾ ਜੀ ਦਾ, ਜਿਹੜਾ ਕਿ ਇੱਥੋਂ 100 ਕਿਲੋਮੀਟਰ ਹੈਗਾ। ਚੱਲ ਕੇ ਉੱਥੇ ਦਰਸ਼ਨ ਕਰਾਂਗੇ ਭਗਤ ਪੀਪਾ ਜੀ ਦੇ, ਕਿਉਂਕਿ ਭਗਤ ਪੀਪਾ ਜੀ ਦਾ ਇੱਕ ਸ਼ਬਦ ਜਿਹੜਾ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈਗਾ, ਜਿਹੜਾ ਕਿ 629 ਅੰਗ ਤੇ ਹੈਗਾ। ਉਹਨਾਂ ਦੇ ਦਰਸ਼ਨ ਕਰਾਂਗੇ ਝਾਲਵਾੜ ਵਿਖੇ, ਉੱਥੇ ਉਹਨਾਂ ਦਾ ਕਿਲ੍ਹਾ, ਕਿਉਂਕਿ ਉਹ ਇੱਕ ਰਾਜਾ ਸਨ। ਨਾਲੇ ਉੱਥੇ ਜਾ ਕੇ ਤੁਹਾਨੂੰ ਦਰਸ਼ਨ ਕਰਾਵਾਂਗੇ, ਨਾਲੇ ਉਹਨਾਂ ਦੀ ਸਾਖੀ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਹੁਣ ਇੱਥੋਂ ਨਿਕਲਾਂਗੇ। ਬਸ ਇਹ ਜਿਹੜਾ ਗੁਰਦੁਆਰਾ ਕੋਟਾ ਦੇ ਵਿੱਚ ਹੈਗਾ, ਇਹ ਅਗੰਮਗੜ੍ਹ ਸਾਹਿਬ ਹੈਗਾ। ਜੇ ਕਿਸੇ ਕਦੇ ਜਿਹੜੇ ਬੰਦੇ ਹਜੂਰ ਸਾਹਿਬ ਜਾਂਦੇ ਨੇ ਯਾਤਰੀ, ਉਹਨਾਂ ਲਈ ਸਭ ਤੋਂ ਵਧੀਆ ਹੈਗਾ, ਮਿਡ ਪਲੇਸ ਹੈਗਾ ਇੱਥੇ ਰੁਕਣ ਵਾਸਤੇ। ਖਾਣ ਪੀਣ ਦਾ, ਰਹਿਣ ਦਾ ਸਾਰਾ ਇੱਥੇ ਵਿਵਸਥਾ ਹੈ, ਬਹੁਤ ਵਧੀਆ ਹੈਗੀ ਹੈ। ਤਾਂ ਜੇ ਕੋਈ ਕਿਸੇ ਨੇ ਜਾਣਾ ਹੋਵੇ ਹਜੂਰ ਸਾਹਿਬ ਜਾਂ ਹੋਰ ਗੁਰੂ ਧਾਮਾਂ ਦੀ ਯਾਤਰਾ ਕਰਨੀ ਹੋਵੇ, ਤਾਂ ਇਹ ਕੋਟਾ ਵਿਖੇ ਬਹੁਤ ਵਧੀਆ ਸਥਾਨ ਹੈਗਾ, ਜਿੱਥੇ ਤੁਸੀਂ ਦਰਸ਼ਨ ਮੇਲੇ ਕਰ ਸਕਦੇ ਹੋ। ਕੀਰਤਨ ਸਵੇਰੇ ਸ਼ਾਮ ਹੁੰਦਾ ਹੈਗਾ ਇੱਥੇ, ਇੱਥੇ ਆਰਾਮ ਨਾਲ ਰਹਿ ਸਕਦੇ ਹੋ ਤੇ ਬਹੁਤ ਵਧੀਆ ਸਥਾਨ ਹੈਗਾ।
ਰਹਿ ਸਕਦੇ ਹੋ।
ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੋ, ਜੈਕਾਰਾ ਛੱਡੋ ਜੀ।
ਹੁਣ ਅਸੀਂ ਚਾਲਾ ਪਾਉਣ ਲੱਗੇ ਆ ਗੁਰਦੁਆਰਾ ਅਗੰਮਗੜ੍ਹ ਸਾਹਿਬ ਕੋਟਾ ਤੋਂ।
ਠੀਕ।
ਜੈਕਾਰਾ ਜਿਹੜਾ ਛੱਡਿਆ ਜਾਵੇ ਤੇ ਭਗਤ ਪੀਪਾ ਜੀ ਦੇ ਸਥਾਨ ਤੇ ਚੱਲਣ ਲੱਗੇ ਝਾਲਵਾੜ ਵਿਖੇ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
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 कोई दूसरा नहीं होगा। संत यहाँ आए और चारों जहां कोई सारे वहां पीपा जी के यहाँ बड़ी विलक्षण संत सेवा, बड़े भाव से संत सेवा होती है। क्या हृदय से सीता सहचरी जी को लगाया और कहा, देवी मैं इस भाव से नहीं कह रहा हूं आप।
ਅੱਜ ਇੱਥੇ ਸਤਸੰਗ ਹੋ ਰਿਹਾ ਹੈਗਾ, ਪਰ ਆਪਾਂ ਅੰਦਰ ਚਰਨ ਪਾਦੁਕਾ ਹੈਗੀ ਇੱਧਰ ਭਗਤ ਪੀਪਾ ਜੀ ਦੇ ਮੰਦਿਰ ਦੀ।
और गुरुदेव भगवान ने तो कहा था कि आपकी भक्ति की पूर्णता सीता सहचरी जी के साथ
ਇਹ ਹੈ ਭਗਤ ਪੀਪਾ ਜੀ ਦਾ ਸਥਾਨ ਹੈਗਾ, ਸਮਾਧੀ ਸਥਲ ਹੈ ਬੇਸਿਕਲੀ ਉਹਨਾਂ ਦੇ ਚਰਨ ਪਾਦੁਕਾ ਸਮਾਧੀ ਸਥਲ ਹੈਗਾ ਭਗਤ ਪੀਪਾ ਜੀ ਦਾ ਇਹ।
आगे बढ़ते हैं, आगे बढ़ करके रास्ते में जा रहे हैं,
ਉਹ ਸੀਤਾ ਜੀ ਦੀ ਹੈਗੀ ਹੈ ਫੋਟੋ ਭਗਤ ਪੀਪਾ ਜੀ ਦਾ, ਇਹ ਸਮਾਧੀ ਸਥਲ ਹੈਗਾ।
दो रास्ते, एक जंगल की ओर, घोर जंगल की ओर रास्ता जा रहा था। वहां एक कुछ लोग बैठे हुए थे। उन्होंने कहा, बाबा जी कहाँ जा रहे हो?
ਬਹੁਤ ਪੁਰਾਣਾ ਨਕਾਸ਼ੀ ਬਣੀ ਹੈ ਇੱਥੇ।
अरे इस रास्ते से मत जाओ,
ਉੱਥੇ ਬਾਹਰ ਜਿੱਥੇ ਸਤਸੰਗ ਹੋ ਰਿਹਾ ਹੈਗਾ ਉਹ ਉਹਨਾਂ ਦਾ ਭਗਤੀ ਸਥਲ ਹੈਗਾ ਭਗਤ ਪੀਪਾ ਜੀ ਦਾ,
यहाँ और वो कोई भी इस जंगल में
ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਅੰਦਰ ਦੇ ਦਰਸ਼ਨ ਅਸੀਂ ਕਰ ਲਏ ਹੈਗੇ, ਅੰਦਰ ਵੀਡੀਓ ਰਿਕਾਰਡਿੰਗ ਤਾਂ ਨਹੀਂ ਕਰੀ, ਇੱਧਰ ਸਤਸੰਗ ਹੋ ਰਿਹਾ ਸੀਗਾ।
इसलिए बैठे हैं किसी को जीवन का खतरा ना हो, मानव जीवन आपका मूल्य है, इसलिए आप दूसरे रास्ते से।
ਆਹ ਸਾਹਮਣੇ ਜਿਹੜਾ ਹੈਗਾ, ਇਹ ਸਾਹਮਣੇ ਜਿਹੜਾ ਇਹ ਭਗਤੀ ਸਥਲ ਹੈਗਾ ਭਗਤ ਪੀਪਾ ਜੀ ਦਾ, ਇਹ ਭਗਤ ਪੀਪਾ ਜੀ ਦਾ ਭਗਤੀ ਸਥਲ ਹੈਗਾ।
कहा कि हम बाबा जी हमें इसका डर नहीं है, यदि शेर मार भी देगा तो हमें कोई भय डर नहीं है, हम तो हमें तो जाने दो, हमारे पीछे कोई रोने वाला भी नहीं है और हमें इसका कोई भय भी नहीं है।
ਸਾਹਮਣੇ ਬੜਾ ਦੂਰ ਗਗਰੌਂਦਾ ਫੋਰਟ ਹੈਗਾ, ਕਿਲ੍ਹਾ ਹੈਗਾ ਅੱਗੇ, ਬਹੁਤ ਦੂਰ ਜਾ ਕੇ ਕਿਲ੍ਹਾ ਹੈਗਾ। ਇੱਥੇ ਭਗਤੀ ਸਥਲ ਹੈਗਾ ਔਰ ਇਹ ਸਮਾਧੀ ਸਥਲ ਹੈਗਾ ਭਗਤ ਪੀਪਾ ਜੀ ਦਾ।
बहुत समझाए कहने की देखो हठ मत करो, आप इस रास्ते से मत जाओ, खतरे में पड़ जाओगे। पीपा जी ने कहा तो अब हम खतरे से डरते हैं, हमारे जीवन में कभी कोई खतरा आया ही नहीं, इसलिए अब हम राम जी के हैं, राम जी हमारे हैं, हमारे साथ राम जी हैं, कोई बात नहीं।
ਇਹ ਭਗਤੀ ਸਥਲ ਹੈਗਾ ਭਗਤ ਪੀਪਾ ਜੀ ਦਾ। ਔਰ ਇੱਧਰ ਜਿਹੜਾ ਹੈਗਾ ਇਹ
हट के तो क्या बाबा जी हैं, जाने दो।
ਇੱਧਰ ਸੰਤ ਆਏ ਹੋਏ ਹੈ, ਸੰਤ ਕੀਰਤਨ ਚੱਲ ਰਿਹਾ ਹੈਗਾ ਅੰਦਰ, ਸੰਤੋਂ ਦਾ ਸੰਮੇਲਨ ਹੈਗਾ ਇੱਕ ਤਰ੍ਹਾਂ ਦਾ।
अरे ये तो मरने के लिए घूम ही रहे हैं, जाने दो। पीपा जी आगे गए और वो जो सिंह था उसको मनुष्य की सुगंध आई,
ਇਹ ਸਮਾਧੀ ਸਥਲ ਹੈਗਾ ਭਗਤ ਪੀਪਾ ਜੀ ਦਾ, ਜਿਹੜਾ ਕਿ ਝਾਲਵਾੜ ਰਾਜਸਥਾਨ 'ਚ ਹੈਗਾ।
सुगंध आई, गरजा।
ਇੱਧਰ ਗੱਡੀ ਖੜ੍ਹੀ ਕਰੀ ਹੈ। ਅੱਗੇ ਗਗਰੌਂਦਾ ਫੋਰਟ ਵੀ ਹੈਗਾ, ਅੱਗੇ ਹੀ ਜਿਹੜਾ ਹੈਗਾ ਆ ਮੰਦਿਰ ਪੀਪਾ ਜੀ ਦਾ, ਉਹ ਅਸੀਂ ਦਰਸ਼ਨ ਕਰ ਲਏ ਹੈਗੇ ਆ। ਇੱਥੇ ਰਸਤੇ 'ਚ ਹੈਗਾ ਇਹ ਭਗਤ ਪੀਪਾ ਜੀ ਦਾ ਪੈਨੋਰਮਾ, ਅੱਜ ਉਹ ਦੇਖਾਂਗੇ ਅਸੀਂ, ਤੁਹਾਨੂੰ ਵੀ ਦਿਖਾਉਂਦੇ ਹਾਂ ਪੈਨੋਰਮਾ।
टिकट ले जाओ भाई।
ਹਾਂਜੀ, ਟਿਕਟ ਲਾ ਦਿਓ।
कितने जेंट्स? 3, 4 जेंट्स।
4 ਜੈਂਟਸ हैं, 3 ਲੇਡੀਜ਼ ਹੋਗੀ।
20 चौक 80 और 30 110, 10 और दे दो।
10 रुपये और दूँ?
हाँ,
कितने बनते हैं?
110 हो गए ना।
110 हो गए, ओके मैं देता हूँ।
ਇੱਥੇ ਜਿਹੜੀ ਇਹ ਟਿਕਟ ਵੀ ਲੱਗਦੀ ਹੈਗੀ ਆ, ਆਹ ਟਿਕਟਾਂ ਹੈਗੀਆਂ ਨੇ, 20 ਰੁਪਏ ਜੈਂਟਸ ਦੇ ਹੁੰਦੇ ਨੇ, 10 ਰੁਪਏ ਪਰ ਲੇਡੀ ਟਿਕਟ ਲੱਗਦੀ ਹੈ ਇੱਥੇ ਦੇਖਣ ਲਈ। ਪੈਨੋਰਮਾ ਬਣਿਆ ਹੈ, ਰਾਜਸਥਾਨ ਗੌਰਮੈਂਟ ਨੇ ਬਣਾਇਆ ਹੈਗਾ ਪੈਨੋਰਮਾ। ਇਹ ਭਗਤ ਪੀਪਾ ਜੀ ਨੂੰ ਸਮਰਪਿਤ ਪੈਨੋਰਮਾ ਬਣਾਇਆ ਗਿਆ। ਇੱਥੇ ਆਸ-ਪਾਸ ਉਜਾੜ ਹੈ, ਬਾਉਂਡਰੀ ਕੀਤੀ ਹੋਈ ਹੈ। ਹਾਲਾਂਕਿ ਇਸ ਨੂੰ ਮੇਨਟੇਨ ਕਰਨ ਦੀ ਲੋੜ ਹੈ ਪ੍ਰੋਪਰ, ਤਾਂ ਕਿ ਇੱਥੇ ਵਧੀਆ ਫੁੱਲ ਵਗੈਰਾ ਉਗਾਏ ਜਾਣ। ਹਾਲਾਂਕਿ ਕਾਫੀ ਜਗ੍ਹਾ ਦੇ ਵਿੱਚ ਵੱਡਾ, ਬਹੁਤ ਵੱਡਾ ਪਨੋਰਮਾ ਬਣਾਇਆ, ਕਾਫੀ ਜਗ੍ਹਾ ਇਹਨਾਂ ਕੋਲ ਹੈਗੀ ਇੱਥੇ ਤੇ ਲਗਾਈ ਜਾ ਸਕਦੀ ਹੈ, ਨਿੰਮ ਪੇੜ ਵਗੈਰਾ ਲਗਾਏ ਜਾ ਸਕਦੇ ਨੇ ਵਧੀਆ। ਇਹ ਇੱਥੇ ਭਗਤ ਪੀਪਾ ਜੀ ਦੀ ਜਿਹੜੀ ਹੈਗੀ ਹੈ ਮੂਰਤੀ ਸਥਾਪਿਤ ਕੀਤੀ ਗਈ ਹੈ। ਇਹ ਭਗਤ ਪੀਪਾ ਜੀ ਦੀ ਮੂਰਤੀ ਹੈਗੀ ਹੈ। ਭਗਤ ਪੀਪਾ ਜੀ ਦਾ ਸ਼ਬਦ ਜਿਹੜਾ ਹੈਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਇਸ ਕਰਕੇ ਅਸੀਂ ਦਰਸ਼ਨ ਕਰਨ ਆਏ ਹਾਂ। ਅਦਰਵਾਈਜ਼ ਅਸੀਂ ਤਾਂ ਗੁਰੂ ਘਰ ਦੇ ਦਰਸ਼ਨ ਜਿਹੜੇ ਕਿ ਕਰਦੇ ਹਨ। ਭਗਤ ਪੀਪਾ ਜੀ ਸ਼੍ਰੋਮਣੀ ਭਗਤ ਹੋਏ ਹੈ, ਜਦੋਂ ਕਿ ਉਹ ਇੱਕ ਰਾਜਾ ਸਨ। ਰਾਜ ਭਾਗ ਤਿਆਗ ਕਰਕੇ ਉਹਨਾਂ ਨੇ ਜਿਹੜਾ ਹੈਗਾ ਪ੍ਰਭੂ ਭਗਤੀ ਕੀਤੀ ਸੀਗੀ। ਇਹ ਪੈਨੋਰਮਾ ਹੈਗਾ ਬਣਿਆ ਹੋਇਆ ਭਗਤ ਪੀਪਾ ਜੀ ਦਾ। ਇੱਥੇ ਝਾਕੀਆਂ ਬਣੀਆਂ ਹੁੰਦੀਆਂ ਨੇ। ਇਹ ਭਗਤ ਪੀਪਾ ਜੀ ਦੀ ਪਹਿਲੀ ਝਾਕੀ ਇੱਥੇ ਬਣੀ ਹੋਈ ਹੈ। ਇਹ ਰਾਜੇ ਦੇ ਰੂਪ ਵਿੱਚ ਨੇ ਭਗਤ ਪੀਪਾ ਜੀ, ਰਾਜ ਸ਼੍ਰੀ ਭਗਤ ਪੀਪਾ ਜੀ ਰਾਜਾ ਹੋਇਆ ਕਰਦੇ ਸਨ। ਛੋਟੀ ਉਮਰ 'ਚ ਰਾਜ ਮਿਲ ਗਿਆ ਸੀ ਭਗਤ ਪੀਪਾ ਜੀ ਨੂੰ। ਇਹ ਸੀਤਾ ਜੀ ਹੈਗੇ, ਸਭ ਤੋਂ ਛੋਟੀ ਰਾਣੀ ਹੈ। ਭਗਤ ਪੀਪਾ ਜੀ ਸਭ ਤੋਂ ਛੋਟੀ ਰਾਣੀ। ਭਗਤ ਪੀਪਾ ਜੀ ਦੀਸਾ ਸੰਸਕਰਨ ਉਹਨਾਂ ਦਾ ਹੋਇਆ। ਇਹ ਰਾਮਾਨੰਦ ਜੀ ਗਾਗਰੋਨ ਆਗਮਨ, ਰਾਮਾਨੰਦ ਜੀ ਦਾ ਗਾਗਰੋਨ ਦੇ ਵਿੱਚ ਆਗਮਨ ਹੋਇਆ ਜਦੋਂ, ਕਿਉਂਕਿ ਰਾਮਾਨੰਦ ਜੀ ਗੁਰੂ ਸਨ, ਕਾਫੀ ਭਗਤ ਰਵਿਦਾਸ ਜੀ ਦੇ ਵੀ ਸਨ, ਭਗਤ ਕਬੀਰ ਜੀ ਦੇ ਵੀ ਗੁਰੂ ਸਨ ਰਾਮਾਨੰਦ ਜੀ। ਭਗਤ ਪੀਪਾ ਜੀ ਜਦੋਂ ਰਾਜ ਭਾਗ ਛੱਡਤਾ ਤੇ ਉਹਨਾਂ ਦੀ ਪਤਨੀ ਨਾਲ ਸੀਤਾ ਸਭ ਤੋਂ ਛੋਟੀ ਉਹਨਾਂ ਦੇ ਨਾਲ। ਤਾਂ ਇੱਧਰ ਭਗਵਾਨ ਦਰਸ਼ਨ ਹੇਤੂ ਸਮੁੰਦਰ ਮੇ ਕੁੱਦਣਾ, ਭਗਤ ਪੀਪਾ ਜੀ ਤੋਂ ਵਾਈਫ ਸਮੁੰਦਰ 'ਚ ਕੁੱਦ ਗਏ ਸੀ ਜਦੋਂ। ਇੱਧਰ ਦਵਾਰਕਾਧੀਸ਼ ਨਾਲ ਭੇਂਟ ਕਰਦੇ ਹੋਏ, ਦਵਾਰਕਾਧੀਸ਼ ਨਾਲ ਦਰਸ਼ਨ ਕਰਦੇ ਹੋਏ, ਭੋਜਨ ਛਕਦੇ ਹੋਏ।
ਕੁਝ ਇੱਧਰ ਵੀ ਝਾਕੀਆਂ ਨੇ ਬਣੀਆਂ ਹੋਈਆਂ। ਭਗਤ ਪੀਪਾ ਜੀ ਖਾਤੀ ਬਨ ਰਥ ਕਾ ਪਹੀਆ ਜੋੜਨਾ, ਦਹੀਂ ਲੇਕਰ ਸਵਰਨ ਮੁਦਰਾਏਂ ਦੇਣਾ, ਸਾਖੀ ਹੈ, ਲਿਖਿਆ ਵੀ ਹੋਇਆ ਇੱਥੇ। ਇਹ ਸਾਖੀ ਭਗਤ ਪੀਪਾ ਜੀ ਦੀ। ਸੰਤ ਪੀਪਾ ਜੀ ਕਾ ਮਹਿਲਾਓਂ ਕੋ ਦੀਕਸ਼ਾ ਦੇਣਾ, सीता सहचरी की रक्षा। द्वारका से लौटते समय संत पीपा जी व सीता सहचरी कदली वन से गुजर रहे थे। वहाँ इन्हें एक व्यभिचारी व्यक्ति मिला। उस व्यक्ति ने पीपा जी से सीता सहचरी को छीन कर कई प्रलोभन दिए। संकट की इस घड़ी में सीता सहचरी ने ईश्वर का स्मरण किया तो उस वन में अचानक एक विकराल पुरुष ने आकर उस अव्यभिचारी व्यक्ति को क्षण भर में मार गिराया। बांस के गुटरों को हरे बांस बनाना भगत पीपा जी का। भैंस चोरी की घटना। तत्पर संत पीपा जी व सीता सहचरी भक्ति करते हुए बनिए को उपदेश देना। इधर और झांकी बनी है सीता सहचरी का सिंह सहरूप। संत पीपा जी की न्यायप्रियता, व्यापारी को उपदेश, अकाल में पीड़ितों को धन बांटना, द्वारका में आग बुझाना, तेली महिलाओं को चमत्कार दिखाना। ਉਹ ਇਹ ਸਾਰਾ ਪਨੋਰਮਾ ਜਿਹੜਾ ਇੱਥੇ ਬਣਿਆ ਹੋਇਆ ਹੈ। ਗਗਰੌਨ ਦਾ ਕਿਲ੍ਹਾ ਵੀ ਹੈਗਾ, ਗਗਰੌਨ ਦਾ ਕਿਲ੍ਹਾ। ਸੰਤ ਪੀਪਾ ਜੀ ਦੁਆਰਾ ਸਿੰਘ ਕੋ ਆਸ਼ੀਰਵਾਦ ਦੇਣਾ। ਗਗਰੌਨ ਕਾ ਕਿਲ੍ਹਾ ਵੀ ਦਿਖਾ ਦਿੰਦੇ ਹਾਂ। ਹਾਲਾਂਕਿ ਕਿਲ੍ਹਾ ਦੇਖ ਸਕਦੇ ਸੀ ਅਸੀਂ, ਉੱਥੇ ਟਾਈਮ ਮਿਲਿਆ ਨਹੀਂ ਸਾਨੂੰ ਜ਼ਿਆਦਾ। ਇਹ ਜਿਹੜਾ ਗਗਰੌਨ ਦਾ ਕਿਲ੍ਹਾ ਹੈਗਾ, ਇਹ ਕਈ ਵਾਰ ਇੱਥੇ ਨਾਲ ਹੀ ਹੈਗਾ, ਅਸੀਂ ਦੇਖ ਨਹੀਂ ਪਾਏ, ਜਾ ਨਹੀਂ ਪਾਏ। ਇਹ ਜਿਹੜਾ ਹੈਗਾ ਪੈਨੋਰਮਾ ਇੱਥੇ ਬਣਿਆ।